ਸੰਗ ਹੋਇਆ ਨੀ ਤੈਨੂੰ ਸਾਧੂਆਂ ਦਾ, ਸੰਗ ਹੋਇਆ ਨੀ ਤੈਨੂੰ ਸਾਧੂਆਂ ਦਾ।
ਧੰਨਵਾਦ ਕਰਦੇ ਹਾਂ NRI ਵੀਰਾਂ ਦਾ ਅਤੇ ਸਮੂਹ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਤਨੋਂ ਮਨੋਂ ਸੰਤ ਬਾਬਾ ਹੀਰਾ ਲਾਲ ਸਿੰਘ ਜੀ ਦੀ ਸਲਾਨਾ ਬਰਸੀ, 61ਵੀਂ ਬਰਸੀ ਮਨਾ ਰਹੇ ਹਾਂ, ਜਿਹਦੇ ਵਿੱਚ ਸਾਡੇ ਤਿੰਨ ਲੜੀਆਂ 'ਚ ਅਖੰਡ ਪਾਠ ਪ੍ਰਕਾਸ਼ ਹੋਏ ਸੀਗੇ। ਪਹਿਲੀ ਲੜੀ 'ਚ 51 ਅਖੰਡ ਪਾਠ, ਦੂਜੀ ਲੜੀ 'ਚ ਵੀ 51 ਅਖੰਡ ਪਾਠ, ਤੀਜੀ ਲੜੀ 'ਚ 48 ਅਖੰਡ ਪਾਠ ਪ੍ਰਕਾਸ਼ ਕੀਤੇ ਗਏ ਆ, ਜਿਹਦੇ ਬਾਬਾ ਜੀ ਦੀ ਯਾਦ ਦੇ ਵਿੱਚ। ਅੱਗੇ ਸਾਡੇ ਲੰਗਰ ਹਾਲ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ। ਸਾਡੇ NRI ਵੀਰ ਨਾਰਵੇ ਪਰਿਵਾਰ, ਸਰਦਾਰ ਡੈਂਪਾ ਨਾਰਵੇ, ਬੱਬੂ ਨਾਰਵੇ, ਇਹਨਾਂ ਨੇ ਥਾਂ ਗੁਰਦੁਆਰਾ ਸਾਹਿਬ ਨੂੰ ਦਿੱਤਾ, ਜਿਹਦੇ ਵਿੱਚ ਬਹੁਤ ਵਧੀਆ ਲੰਗਰ ਹਾਲ ਬਣਿਆ। ਉਹ ਸੰਗਤ ਦੀ ਸਹੂਲਤ ਨੂੰ ਬਹੁਤ ਵਧੀਆ, ਜਿਹਦੇ ਵਿੱਚ ਕੇਰਾਂ 550 ਸੰਗਤ ਇਕੱਠੀ ਪ੍ਰਸਾਦਾ ਛਕਦੀ ਆ। ਅਸੀਂ ਇਹ NRI ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ ਗ੍ਰਾਮ ਪੰਚਾਇਤ ਵੱਲੋਂ ਅਤੇ ਮੌਜੂਦਾ ਸਰਪੰਚ ਹੋਣ ਦੇ ਨਾਤੇ ਮੈਂ ਇਹ ਪਰਿਵਾਰ ਦਾ ਬਹੁਤ ਧੰਨਵਾਦ ਕਰਦਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਪਿਆਰਾ ਲੀਲਾ ਬਾਬਾ ਹੀਰਾ ਲਾਲ ਸਿੰਘ ਜੀ ਦੀ ਬਰਸੀ ਦੀ ਯਾਦ ਵਿੱਚ ਅਸੀਂ 61ਵੀਂ ਬਰਸੀ ਮਨਾ ਰਹੇ ਹਾਂ ਬੜੇ ਧੂਮਧਾਮ ਨਾਲ, ਸਾਰਾ ਨਗਰ ਨਿਵਾਸੀ, NRI ਵੀਰ ਸਾਰੇ ਰਲ ਮਿਲ ਕੇ। ਤੇ ਇਹਦੀਆਂ ਤਿਆਰੀਆਂ ਅਸੀਂ ਮਹੀਨਾ ਪਹਿਲੋਂ ਹੀ ਸਾਨੂੰ ਹੋਣ ਲੱਗ ਜਾਂਦੀਆਂ ਤੇ ਸਾਰੀਆਂ ਤੇਰਾ ਲੰਗਰ ਵੀ ਤਿਆਰ ਕਰਿਆ NRI ਵੀਰਾਂ ਦੇ ਸਹਿਯੋਗ ਨਾਲ। ਦੱਸਿਆ ਸਰਪੰਚ ਸਾਹਿਬ ਨੇ, ਡੈਂਪਾ ਵੀਰ ਤੇ ਬੱਬੂ ਵੀਰ, ਇਹਨਾਂ ਨੇ ਥਾਂ ਦਿੱਤਾ ਸੀਗਾ, ਸਾਡੇ ਮੇਰੇ ਚਾਚੇ ਦੇ ਲੜਕੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਸਾਰੇ NRIਆਂ ਦੇ ਸਹਿਯੋਗ ਦੇ ਨਾਲ ਅਸੀਂ ਬਰਸੀ ਧੂਮਧਾਮ ਨਾਲ ਮਨਾ ਰਹੇ ਹਾਂ। ਬਾਕੀ ਸਾਰੀਆਂ ਗੱਲਾਂ ਸਰਪੰਚ ਸਾਹਿਬ ਨੇ ਦੱਸ ਦਿੱਤੀਆਂ, ਉਹ ਠੀਕ ਆ। ਤੇ ਲੜਕੀਆਂ ਨੂੰ ਬਹੁਤ ਚਾਅ ਹੁੰਦਾ, ਸਾਰੇ ਨਗਰ ਨੂੰ ਬਹੁਤ ਚਾਅ ਹੁੰਦਾ ਬਾਬਾ ਜੀ ਦੀ ਬਰਸੀ ਦਾ। ਤੇ ਅਸੀਂ ਸਾਰੇ ਰਲ ਮਿਲ ਕੇ ਹੀ, ਸਾਰਾ ਨਗਰ ਪੰਚਾਇਤ ਤੇ ਕਮੇਟੀ ਰਲ ਕੇ ਇਹ ਮਨਾਉਂਦੇ ਆ ਤੇ ਐਨਆਰਆਈ ਦਾ ਬਹੁਤ ਸਹਿਯੋਗ ਆ। ਉਹ ਬਹੁਤ ਮਾਇਆ ਭੇਜਦੇ ਆ, ਮਾਇਆ ਦੇ ਨਾਲ ਹੀ ਸਾਰੇ ਚੱਲਦੇ ਆ। ਤੁਸੀਂ ਦੇਖ ਰਹੇ ਹੋ ਕਿੱਦਾਂ ਥਾਂ ਥਾਂ ਲੰਗਰ ਚੱਲ ਰਹੇ ਆ। ਬਾਬਾ ਜੀ ਦੀ ਕਿਰਪਾ ਸਾਰੇ ਨਗਰ ਤੇ, ਤੇ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਐਸੇ ਰਲ ਮਿਲ ਕੇ ਅਸੀਂ ਇਹ ਬਰਸੀ ਬਾਬਾ ਜੀ ਦੀ ਮਨਾਉਂਦੇ ਹੀ ਆ ਵੱਧ ਚੜ੍ਹ ਕੇ। ਸਾਰਿਆਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲਾਨਾ ਨਗਰ ਕੀਰਤਨ ਬਾਰੇ।
ਹਾਂਜੀ, ਮੇਰਾ ਨਾਮ ਸੁਖਰਾਜ ਸਿੰਘ ਹੈ ਜੀ। ਆਪਣੇ 61ਵੀਂ ਬਰਸੀ ਬਾਬਾ ਸੰਤ ਬਾਬਾ ਹੀਰਾ ਲਾਲ ਸਿੰਘ ਦੀ ਮਨਾਈ ਜਾਂਦੀ ਹੈ ਜੀ। ਸਾਰਾ ਪਿੰਡ ਦਾ ਏਕਾ ਜੀ ਤੇ ਧੂਮ ਧਾਮ ਦੇ ਨਾਲ ਸਾਰਾ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਜੀ ਤੇ ਬਰਸੀ ਹਰ ਸਾਲ ਪੂਰੀ ਬੜੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ ਜੀ।
ਜੀ।
ਹਾਂਜੀ।
ਤੇ ਕਿੰਨਾ ਕੁ ਮਤਲਬ ਇੱਥੇ ਰਸ਼ ਹੁੰਦਾ, ਕਿਵੇਂ ਸਾਰਾ ਅਰੇਂਜਮੈਂਟ ਕਰਦੇ ਹੋ ਜੀ?
ਇੱਥੇ ਜੀ NRI ਵੀਰ ਵੀ ਬਹੁਤ ਆਉਂਦੇ ਆ ਤੇ ਬਾਕੀ ਆਸੇ ਪਾਸੇ ਦੇ ਪਿੰਡਾਂ ਤੋਂ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਤੇ 4-5 ਹਜ਼ਾਰ ਦੇ ਨੇੜੇ ਇਕੱਠ ਹੋ ਜਾਂਦਾ ਹਰੇਕ ਪੜਾਅ 'ਤੇ, ਤੇ ਬਹੁਤ ਜ਼ਿਆਦਾ ਬਰਸੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ।
ਨਗਰ ਕੀਰਤਨ ਜਿਹਦੇ ਲਈ ਤੁਸੀਂ ਇੰਨਾ ਚਾਅ ਹੁੰਦਾ ਤੁਹਾਨੂੰ?
ਹਾਂਜੀ, ਮੇਰਾ ਨਾਮ ਬਲਦੇਵ ਸਿੰਘ ਬੱਬੂ, ਨਾਰਵੇ ਵਾਲੇ ਵੱਸਦੇ ਹਾਂ ਅਸੀਂ, ਪਿੰਡ ਡੰਗੀਆਂ ਸਾਡਾ ਤੇ ਅਸੀਂ ਨਾਰਵੇ 'ਚ ਰਹਿੰਦੇ ਹਾਂ ਤੇ ਬਾਬਾ ਜੀ ਬਰਸੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਤੇ ਅਸੀਂ ਹਰ ਇੱਕ ਸਾਲ ਪਹੁੰਚਦੇ ਹਾਂ ਜ਼ਰੂਰ ਸਾਰਾ ਪਰਿਵਾਰ। ਤੇ ਬਾਬਾ ਜੀ ਬਰਸੀ ਬਹੁਤ ਸ਼ਰਧਾ ਨਾਲ ਮਨਾਈ ਜਾਂਦੀ ਹੈ। ਵਧੀਆ ਪ੍ਰਬੰਧ ਹੁੰਦਾ, ਕਮੇਟੀ ਬਹੁਤ ਵਧੀਆ, ਸਾਰਾ ਕੁਝ ਵਧੀਆ। ਬਾਬਾ ਜੀ ਦਾ ਲੰਗਰ ਹਾਲ ਬਣਾਇਆ ਗਿਆ ਤੇ ਹੋਰ ਬਹੁਤ ਬਾਬਾ ਜੀ ਦੀ ਸ਼ਰਧਾ ਨਾਲ ਕੰਮ ਹੋ ਰਿਹਾ ਜੀ।
ਤੇ ਹਰ ਸਾਲ ਇਦਾਂ ਹੀ ਨਾਰਵੇ ਤੋਂ ਇੰਨੀ ਦੂਰ ਆਉਂਦੇ ਹੋ ਜੀ ਇੱਥੇ?
ਹਾਂਜੀ ਹਾਂ, ਹਰ ਇੱਕ ਸਾਲ ਆਉਂਦੇ ਜੀ ਅਸੀਂ ਸਾਰਾ ਪਰਿਵਾਰ।
ਜਿੰਨੇ ਵੀ ਪਿੰਡ ਦੇ ਵਿਦੇਸ਼ 'ਚ ਰਹਿੰਦੇ, ਸਾਰੇ ਹੀ ਆਉਂਦੇ ਤਕਰੀਬਨ ਜੀ?
ਹਾਂਜੀ, ਸਾਰੇ ਕੈਨੇਡਾ ਤੋਂ ਵੀ, ਹੋਰ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਸੰਗਤ, ਯਾਨੀ ਪਹੁੰਚਦੀ ਹੈ ਬਾਬਾ ਜੀ ਦੀ ਸ਼ਰਧਾ ਵਾ।
ਪੂਰਾ ਚਾਅ ਹੁੰਦਾ ਇਸ ਨਗਰ ਕੀਰਤਨ?
ਹਾਂਜੀ, ਨਗਰ ਦਾ ਬਹੁਤ ਚਾਅ ਜੀ।
ਠੀਕ।
ਧੰਨਵਾਦ ਜੀ।
ਸਾਬਕਾ ਸਰਪੰਚ ਕੁਲਦੀਪ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੈਕਟਰੀ ਹਾਂ। ਸੋ ਮੇਰੇ ਨਾਲ ਸਾਡੀ ਸਮੁੱਚੀ ਟੀਮ ਮੈਂਬਰ ਆ ਜੋ ਉਹ ਮੇਰੇ ਨਾਲ ਮੌਜੂਦ ਆ। ਸਾਰਾ ਪਿੰਡ ਰਲ ਮਿਲ ਕੇ ਅਸੀਂ ਸੰਤ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਅਤੇ NRI ਵੀਰ, ਬਾਹਰਲੀਆਂ ਇਲਾਕਾ ਨਿਵਾਸੀ ਸੰਗਤਾਂ ਰਲ ਮਿਲ ਕੇ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਦੀ 61ਵੀਂ ਬਰਸੀ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਡਾ ਸਾਰਾ ਨਗਰ ਇੱਕ ਨਗਰ ਆ, ਇਹਦੇ ਵਿੱਚ ਇੱਕੋ ਹੀ ਗੁਰਦੁਆਰਾ, ਕਿਉਂਕਿ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਕਿ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇੱਕੋ ਹੀ ਗੁਰਦੁਆਰਾ। ਅਸੀਂ ਰਲ ਮਿਲ ਕੇ ਸਾਰੇ ਗੁਰੂਆਂ ਪੀਰਾਂ ਦੇ ਦਿਨ ਮਨਾਉਂਦੇ ਹਾਂ। ਸਾਰਾ ਪਿੰਡ ਇੱਕ ਮੁੱਠ ਆ, ਸੰਗਤਾਂ ਮਾਇਆ ਵੀ ਬਹੁਤ ਦਾਨ ਕਰਦੀਆਂ ਅਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਸੰਗਤਾਂ ਵੱਲੋਂ ਹੀ ਆ। ਸੋ ਸਾਰੀ ਸੰਗਤ ਨੇ ਰਲ ਮਿਲ ਕੇ ਬਾਬਾ ਹੀਰਾ ਲਾਲ ਸਿੰਘ ਜੀ ਦਾ 61ਵਾਂ ਬਰਸੀ ਦਾ ਦਿਹਾੜਾ ਮਨਾਇਆ। ਇਸੇ ਤਰ੍ਹਾਂ ਹੀ ਲਗਾਤਾਰ ਮਨਾਉਂਦੇ ਰਵਾਂਗੇ। ਜੋ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਉਹ ਵੀ ਸੰਗਤਾਂ ਇਸ ਤੋਂ ਬਾਅਦ ਨਗਰ ਕੀਰਤਨ ਦੇ ਰੂਪ ਵਿੱਚ ਮਨਾਉਣਗੀਆਂ। ਸੋ ਜਿੰਨੀਆਂ ਵੀ ਬਾਹਰੋਂ ਆਈਆਂ ਸੰਗਤਾਂ, ਅਸੀਂ ਤੁਹਾਡਾ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।